ਮੈਂ ਹੈਗਾ ਜੀ ਇਸ ਟਾਈਮ ਖੰਨੇ ਸ਼ਹਿਰ 'ਚ ਤੇ ਮੀਂਹ ਪਿਆ ਜੀ ਉਰੇ ਬਹੁਤ। ਹੁਣ ਥੋੜ੍ਹਾ ਜਿਹਾ ਸਾਹ ਆ। ਪਿੱਛੇ ਡਿਸਟਰਬਿੰਗ ਬਹੁਤ ਹੁੰਦੀ ਹੋਣੀ ਆ, ਜਨਰੇਟਰ ਚੱਲ ਰਿਹਾ ਹਸਪੀਟਲਾਂ ਦੇ ਵਿੱਚ। ਹੁਣ ਵੀ ਸਮਝ ਲਓ ਵੀ ਥੋੜ੍ਹੀ ਥੋੜ੍ਹੀ ਭੂਰ ਭੂਰ ਜਿਹੀ ਪੈ ਰਹੀ ਹੈ। ਤੇ ਪਿਕਚਰ ਕੁਆਲਿਟੀ ਬਾਰੇ ਜ਼ਰੂਰ ਦੱਸਿਓ ਮੈਨੂੰ ਵੀ ਕਿਵੇਂ ਦੀ ਪਿਕਚਰ ਕੁਆਲਿਟੀ ਆਈ ਆ, ਸਹੀ ਹੈ ਨੈਟਵਰਕ ਜਾਂ ਨਹੀਂ। ਮੈਂ ਡੈਡੀ ਨੂੰ ਲੈ ਕੇ ਪਹੁੰਚਿਆ ਹੋਇਆ ਜੀ ਉਰੇ ਖੰਨੇ। ਤੇ ਅੱਜ ਮੀਂਹ ਜਿਹੜਾ ਅਲਰਟ ਸੀ, ਉਹਦੇ ਅਕੋਰਡਿੰਗ ਅੱਜ ਮੀਂਹ ਪੈ ਰਿਹਾ ਜੀ। ਉਰੇ ਤਾਂ ਪੈ ਗਿਆ, ਬਾਕੀ YouTube ਤੇ ਦੇਖਿਆ ਮੈਂ, ਮੇਰੇ ਵੀ ਪਿੰਡ ਤੋਂ ਵੀ ਵੀਡੀਓ ਆ ਗਈਆਂ ਵੀ 2-3 ਘੰਟੇ ਲਗਾਤਾਰ ਮੀਂਹ ਪਿਆ ਤੇ ਜੀਰੀਆਂ ਵੀ ਵਿੱਚ ਗਿਰੀਆਂ ਹੋਈਆਂ ਬਹੁਤ। ਤੇ ਇੱਥੇ ਵੀ ਤਕਰੀਬਨ ਵੀ ਮੈਂ ਸਵੇਰ ਟਾਈਮ ਜਦੋਂ ਘੁੰਮਣ ਜਾਂਦਾ, 3 ਦਿਨ ਅੱਜ ਮੇਰਾ ਹਸਪੀਟਲ ਦੇ ਵਿੱਚ ਉਰੇ ਤੀਸਰਾ ਦਿਨ ਹੈ ਜੀ, ਵੀ ਸਵੇਰ ਟਾਈਮ ਜਦ ਘੁੰਮਣ ਜਾਂਦਾ, ਸੈਰ ਕਰਨ ਜਾਂਦਾ ਤਾਂ ਤਕਰੀਬਨ ਰੋਜ਼ ਪੰਜ ਸੱਤ ਟਰੈਕਟਰ ਜੀਰੀ ਦੇ ਭਰ ਕੇ ਖੰਨੇ ਮੰਡੀ ਨੂੰ ਆ ਰਹੇ ਹੁੰਦੇ ਆ। ਏਸ਼ੀਆ ਦੀ ਸਭ ਤੋਂ ਬੜੀ ਮੰਡੀ ਹੈ ਜੀ ਖੰਨੇ ਵਾਲੀ। ਕੀ ਬਣਿਆ ਹੋਊਗਾ ਅੱਜ, ਜਿਹੋ ਜਿਹਾ ਮੌਸਮ ਹੈ ਵੀ ਜਿਹੜੇ ਜ਼ਿਮੀਂਦਾਰ ਫਸਲ ਲੈ ਕੇ ਆਏ ਵੇ ਆ, ਉਹਨਾਂ ਦੇ ਕੀ ਹਾਲਾਤ ਹੋਣੇ ਆ, ਇਹ ਤਾਂ ਹੁਣ ਮੰਡੀ 'ਚ ਜਾ ਕੇ ਪਤਾ ਲੱਗੂਗਾ ਵੀ ਕਿੱਦਾਂ ਦੇ, ਕਿੱਦਾਂ ਦੇ ਨਹੀਂ। ਤੇ ਉੱਪਰਲੇ ਹਾਲਾਤ ਜੇ ਦੇਖੋ ਤੁਸੀਂ, ਪੂਰਾ ਬੱਦਲ ਆ। ਹੁਣ 1 ਮਿੰਟ ਪਹਿਲਾਂ ਪੂਰਾ ਕੜਾਕੇਦਾਰ ਬਿਜਲੀ ਲਸਕੀ, ਇੱਕ ਵਾਰ ਤਾਂ ਮੈਂ ਡਰ ਗਿਆ ਵੀ ਕਾਹਨੂੰ live ਹੋਣਾ। ਫਿਰ ਬੈਠੇ ਬੈਠੇ ਮੈਂ ਕਿਹਾ ਚੱਲ ਹੋ ਜਾਂਦੇ ਆ ਜੀ live. ਮੀਂਹ ਹੁਣ ਜੇ ਨਾ ਹੀ ਪਵੇ ਤਾਂ ਠੀਕ ਹੈ, ਵਾਹਿਗੁਰੂ ਕਿਰਪਾ ਹੀ ਰੱਖੇ। 36 ਜਣੇ ਮੇਰੇ ਭੈਣ ਭਰਾ ਜੁੜ ਗਏ ਸਾਡੇ ਨਾਲ। ਲਾਈਕ ਵਾਲਾ ਬਟਨ ਜ਼ਰੂਰ ਦੱਬੋ ਤੇ ਅਰਦਾਸਾਂ ਬੇਨਤੀ ਇਹ ਵੀ ਕਰੋ ਵੀ ਹੁਣ ਇੱਕ ਮਹੀਨਾ ਵਾਹਿਗੁਰੂ ਦੇ ਦੇਵੇ ਸਾਰੇ ਜ਼ਿਮੀਂਦਾਰਾਂ ਨੂੰ। ਵਿੱਚ ਲੋਕਾਂ ਨੇ ਹੁਣ ਆਲੂਆਂ ਦੀਆਂ ਫਸਲਾਂ ਲਾਉਣੀਆਂ, ਉਹਨਾਂ ਨੂੰ ਵੀ ਟਾਈਮ ਚਾਹੀਦਾ ਤੇ ਜੀਰੀ ਵੀ ਵੱਢਣੀ ਹੈ, ਉਹਦੇ ਵਾਸਤੇ ਵੀ ਟਾਈਮ ਚਾਹੀਦਾ। ਬਾਕੀ ਜਿਹੜਾ ਮੰਡੀਆਂ ਦੇ ਵਿੱਚ ਚੱਕਰ ਪਿਆ ਵਾ, ਉਹਦਾ ਵੀ ਹੱਲ ਹੋ ਜਾਵੇ। ਆੜ੍ਹਤੀਆਂ ਦਾ ਚੱਕਰ ਜਿਹਾ ਪਿਆ ਵਾ, ਕੁਛ ਸੈਲਰ ਵਾਲਿਆਂ ਦਾ ਪਿਆ ਵਾ, ਵੀ ਉਹ ਕਹਿੰਦੇ ਸਾਡੇ ਕੋਲ ਤਾਂ ਪਹਿਲਾਂ ਸਟਾਕ ਨਹੀਂ ਚੱਕ ਹੋਇਆ ਜੀਰੀ ਦਾ, ਚੌਲਾਂ ਦਾ ਉੱਦਾਂ ਹੀ ਸਟਾਕ ਪਿਆ ਹੈ। ਉਹ ਵੀ ਵਾਹਿਗੁਰੂ ਮਸਲਾ ਹੱਲ ਕਰੇ ਛੇਤੀ ਤੋਂ ਛੇਤੀ। ਵੈਸੇ ਜਿਵੇਂ ਇਹ ਮਸਲਾ ਜਿਹੜੀ ਮੇਰੀ ਸੋਚਣ ਸ਼ਕਤੀ ਆ ਵੀ ਜਿਵੇਂ ਹੁਣ ਸੈਲਰ ਵਾਲੇ ਕਹਿੰਦੇ ਵੀ ਸਾਡੇ ਕੋਲ ਤਾਂ ਪਹਿਲਾਂ ਹੀ ਚੌਲ ਪਏ ਆ ਜਾਂ ਜੀਰੀ ਪਈ ਹੈ, ਇਹ ਮਸਲਾ ਉਹਨਾਂ ਨੂੰ ਅੱਜ ਤੋਂ 2 ਕੁ ਮਹੀਨੇ ਪਹਿਲਾਂ ਉਠਾਉਣਾ ਚਾਹੀਦਾ ਤਾ, ਨਾ ਕਿ ਵੀ ਜ਼ਿਮੀਂਦਾਰ ਜੀਰੀ ਵੱਢ ਕੇ ਉੱਧਰ ਮੰਡੀ 'ਚ ਲੈ ਕੇ ਆਉਣ ਲੱਗ ਗਏ, ਉੱਧਰ ਉਹ ਅੱਜ ਇਹ ਗੱਲਾਂ ਦਾ ਮੁੱਦਾ ਉਠਾ ਰਹੇ ਵੀ ਸਾਡੇ ਕੋਲ ਪਹਿਲਾਂ ਹੀ ਚੌਲ ਪਏ ਜੀ, ਇਹ ਪਿਆ, ਉਹ ਪਿਆ। ਇਹ 2 ਕੁ ਮਹੀਨੇ ਪਹਿਲਾਂ ਇਹ ਗੱਲਾਂ ਹੁੰਦੀਆਂ ਤਾਂ ਉਹਦਾ ਕੋਈ ਸਲਿਊਸ਼ਨ ਨਿਕਲ ਜਾਂਦਾ, ਚਾਹੇ ਕੁਛ ਜਥੇਬੰਦੀਆਂ ਜਾ ਕੇ ਸੰਘਰਸ਼ ਕਰਦੀਆਂ ਜਾਂ ਕੁਛ ਜ਼ਿਮੀਂਦਾਰ ਵੀ ਉਹਨਾਂ ਨਾਲ ਲੱਗ ਕੇ ਸੰਘਰਸ਼ ਕਰਦੇ। ਹੁਣ ਜ਼ਿਮੀਂਦਾਰ ਵਿਚਾਰਾ ਡੁੱਬਿਆ ਪਿਆ। ਪਹਿਲਾਂ ਤਾਂ 6 ਮਹੀਨੇ ਊਂ ਰੱਬ ਦੀ ਖੁੱਲ੍ਹੀ ਧਰਤੀ ਸਮਝ ਲਓ, ਖੁੱਲ੍ਹੇ ਅਸਮਾਨ ਥੱਲੇ ਫਸਲ ਪਾਲੀ। ਗਰਮੀ ਗਈ ਉਹ, ਮੀਂਹਾਂ ਦੀ ਜਦ ਲੋੜ ਤੀ ਉਸ ਟਾਈਮ ਮੀਂਹ ਪਏ ਨਹੀਂ। ਹੁਣ ਮੀਂਹਾਂ ਦੀ ਲੋੜ ਨਹੀਂ, ਹੁਣ ਰੋਜ਼ੇ ਮੀਂਹ ਪੈਂਦੇ ਆ। ਹੁਣ ਮੰਡੀਆਂ 'ਚ ਪਹੁੰਚੀ ਹੋਈ ਵੀ ਫਸਲ ਸਾਡੀ ਵਾਹਿਗੁਰੂ ਦੇ ਹੱਥ ਆ। ਚਲੋ, ਜੋ ਵਾਹਿਗੁਰੂ ਨੂੰ ਮਨਜ਼ੂਰ ਆ, ਹੋਣਾ ਤਾਂ ਉਹੀ ਆ। ਸਾਡੇ ਵਰਗਿਆਂ ਨੇ ਬੋਲੀ ਜਾਣਾ ਵੀ ਇਹ ਹਰੇਕ ਆ, ਜਿਹੜਾ ਜਿਹੜਾ ਜਿਹੜੇ ਜਿਹੜੇ ਬਿਜ਼ਨਸ ਦੇ ਵਿੱਚ ਆ, ਕੋਈ ਖੇਤੀਬਾੜੀ ਦਾ ਕਰਦਾ, ਕੋਈ ਫਰਨੀਚਰ ਲੱਕੜੀ ਦਾ ਕਰਦਾ, ਕੋਈ ਲੋਹੇ ਦਾ ਕਰਦਾ, ਸਭ ਆਪਣੇ ਆਪਣੇ ਬੈਨੀਫਿਟ ਵਾਸਤੇ ਬੋਲਦੇ ਆ ਵੀ ਹਾਂ, ਸਾਨੂੰ ਇੱਧਰ ਤੋਂ ਬੈਨੀਫਿਟ ਹੋ ਜਾਵੇ। ਅਤੇ ਪਰ ਸਭ ਤੋਂ ਔਖਾ ਕੰਮ ਹੈਗਾ ਜ਼ਿਮੀਂਦਾਰੀ ਵਾਲਾ। ਜਿਹੜੇ ਜ਼ਿਮੀਂਦਾਰ ਸੰਘਰਸ਼ ਕਰਦੇ ਆ, 6-6 ਮਹੀਨੇ ਫਸਲਾਂ ਪਾਲਦੇ ਆ, ਰਾਤਾਂ ਨੂੰ ਬੈਟਰੀਆਂ ਲੈ ਲੈ ਕੇ ਵੀ ਘੁੰਮਦੇ ਆ ਵੱਟਾਂ ਦੇ ਉੱਪਰ 100 ਤਰ੍ਹਾਂ ਦੇ। ਹੁਣ ਤਾਂ ਪਿੱਛੇ ਜਿਹੇ ਕਾਮਨ ਕਰੇਟ ਵਾਲਾ ਇੰਨਾ ਵੀ ਵਾਇਰਸ ਸੱਪ ਵਾਲਾ ਫੈਲ ਗਿਆ ਸੀ ਵੀ ਬਹੁਤ ਆ ਗਿਆ ਇੱਧਰ ਪੰਜਾਬ ਦੇ ਵਿੱਚ, ਜਾਂ ਪਿਛਲੀਆਂ ਬਰਸਾਤਾਂ ਦੇ ਵਿੱਚ ਪਾਣੀ ਆਇਆ ਹਿਮਾਚਲ ਤੋਂ ਬਹੁਤ। ਕਿੱਡੀ ਬੜੀ ਰਿਸਕ ਆ ਵੀ ਆਪਣੀ ਜਾਨ, ਸਾਨੂੰ ਪਤਾ ਵੀ ਅਸੀਂ ਹਨੇਰੇ ਦੇ ਵਿੱਚ ਤੁਰਨਾ ਹੈ, ਜਦੋਂ ਰੇਹ ਪਾਉਣਾ ਫਸਲ ਦੇ ਵਿੱਚ ਤਾਂ ਵੀ ਉੱਪਰ ਤੇ ਬੂਟੇ ਹੀ ਦਿਖਦੇ, ਥੱਲੇ ਧਰਤੀ 'ਚ ਤਾਂ ਕੁਛ ਨਹੀਂ ਦਿਖਦਾ ਹੈਗਾ ਵੀ ਕਿਵੇਂ ਹੈ ਕਿਵੇਂ ਨਹੀਂ। ਪਰ ਕਰਨਾ ਪੈਂਦਾ, ਢਿੱਡ ਭਰਨ ਵਾਸਤੇ ਬਹੁਤ ਕੁਛ ਕਰਨਾ ਪੈਂਦਾ ਬੰਦੇ ਨੂੰ। ਸੰਘਰਸ਼ ਕਰੀ ਜਾਣਾ, ਕਰਦੇ ਆਏ ਹਾਂ, ਸਾਡੇ ਬਜ਼ੁਰਗ ਇਹੀ ਕੰਮ ਕਰਦੇ ਲੰਘ ਗਏ, ਅਸੀਂ ਵੀ ਇਹੀ ਕੰਮ ਕਰਦੇ ਜਾ ਰਹੇ ਹਾਂ ਅੱਗੇ, ਸਾਡੇ ਬੱਚਿਆਂ ਨੇ ਵੀ ਕਰੀ ਜਾਣਾ। ਇਹ ਮਹਾਰਾਜ ਨੇ ਡਿਊਟੀਆਂ ਲਾਈਆਂ ਹੋਈਆਂ, ਜਿਨ੍ਹਾਂ ਨੇ ਫਸਲ ਉਗਾਉਣੀ ਉਹਨਾਂ ਨੇ ਫਸਲ ਉਗਾਉਣੀ ਹੈ। ਜੇ ਹੁਣ ਸਾਨੂੰ ਲੋਹੇ ਦਾ ਕੰਮ ਕਰਨ ਨੂੰ ਕਹਿਣਗੇ, ਅਸੀਂ ਲੋਹੇ ਦਾ ਕੰਮ ਨਹੀਂ ਕਰ ਸਕਦੇ, ਸਾਡੇ ਹੱਥ ਵੱਸ 'ਚ ਨਹੀਂ। ਅਸੀਂ ਪਹਿਲੇ ਦਿਨ ਕੋਈ ਨਾ ਸੱਟ ਪਿੱਟ ਖਾ ਲਾਂਗੇ ਜਾਂ ਕੁਛ ਹੋਰ ਹੋ ਜੂ। ਹੈਂ, ਸਾਡਾ ਵਰਕ ਆ ਜਿਹੜਾ, ਅਸੀਂ ਉਹੀ ਕਰ ਸਕਦੇ ਹਾਂ, ਜਿਹੜੀ ਮਹਾਰਾਜ ਨੇ ਸਾਨੂੰ ਡਿਊਟੀ ਸੌਂਪੀ ਹੋਈ ਹੈ ਵੀ ਅਸੀਂ ਖੇਤੀ ਦਾ ਕੰਮ ਕਰਨਾ, ਖੇਤੀ ਦੇ ਅਕੋਰਡਿੰਗ ਅਸੀਂ ਚੱਲ ਸਕਦੇ ਹਾਂ, ਸਾਤੇ ਹੋਰ ਕੋਈ ਕੰਮ ਨਹੀਂ ਹੋਣਾ ਹੈਗਾ।
ਅਤੇ ਮੀਂਹ ਹੁਣ ਫੇਰ ਦੁਬਾਰਾ ਤੇਜ਼ ਹੋ ਗਿਆ। ਮੈਂ ਪਤਾ ਨਹੀਂ ਕਿਹੜੇ ਚੱਕਰਾਂ ਦੇ ਵਿੱਚ ਕਿੱਧਰ ਤੇ ਕਿੱਧਰ ਨੂੰ ਗੱਲ ਚੱਲ ਪਈ, ਪਰ ਟੈਨਸ਼ਨ ਹੋਈ ਵੀ ਮੈਨੂੰ ਹੁਣ ਵੀ ਚਲੋ ਜਿਹਦੀ ਫਸਲ ਖੜ੍ਹੀ ਆ, ਖੜ੍ਹੀ ਆ, ਖੇਤ ਦੇ ਵਿੱਚ ਖੜ੍ਹੀ ਆ, ਪਰ ਜਿਹੜੇ ਵੱਢ ਕੇ ਲੈ ਕੇ ਆਏ ਪਏ ਆ ਨਾ ਕਿ ਮੰਡੀ ਦੇ ਵਿੱਚ, ਹੈਂ, ਪਰ ਉਹਨਾਂ ਦੇ ਅਰਮਾਨ ਐਨ ਟਿਕਾਣੇ ਪਰ ਪਹੁੰਚੇ ਹੋਏ ਆ ਵੀ ਜੇ ਬੋਰੀਆਂ 'ਚ ਭਰ ਜਾਵੇ, ਭਰ ਕੇ ਜੁੱਕ ਕੇ ਕਿਤੇ ਸਾਈਡ ਲੱਗ ਜਾਵੇ। ਪਰ ਅਜੇ ਸਰਕਾਰੀ ਜਿਹੜੀ ਖਰੀਦ ਆ, ਉਹ ਵੀ ਕਹਿੰਦੇ ਜੀ 5 ਤਰੀਕ ਤੋਂ ਬਾਅਦ ਹੀ ਭਰਾਈ ਸ਼ੁਰੂ ਕਰਨੀ। ਸੈਲਰ ਵਾਲਿਆਂ ਨੇ ਆਪਣਾ ਚੱਕਰ ਪਾਇਆ ਵਾ, ਉਹਨਾਂ ਦੇ ਵੀ ਵਿਚਾਰਿਆਂ ਦਾ ਚੱਕਰ ਸਹੀ ਆ। ਉਹ ਕਹਿੰਦੇ ਸਾਡੇ ਕੋਲ ਬਾਰਦਾਨਾ ਨਹੀਂ ਹੈਗਾ ਜੀ, ਵੀ ਬਾਰਦਾਨਾ ਸਾਨੂੰ 3-3 ਸਾਲ ਹੋ ਗਏ, ਉਹੀ ਪੁਰਾਣੀਆਂ ਬੋਰੀਆਂ ਅਸੀਂ ਖਾਲੀ ਕਰਦੇ ਹਾਂ, ਉਹਨਾਂ ਦੇ ਵਿੱਚ ਦੁਬਾਰਾ ਫੇਰ ਭਰ ਲੈਂਦੇ ਹਾਂ, ਨਵਾਂ ਬਾਰਦਾਨਾ ਸਾਨੂੰ ਮਿਲਿਆ ਨਹੀਂ ਅਜੇ ਤੱਕ। ਕਿੱਧਰ ਕਿੱਧਰ ਤੇ ਕਿਆ ਕਿਆ ਚੱਲਦਾ, ਜਿਹੜਾ ਜਿਹੜੀ ਫੀਲਡ ਦੇ ਵਿੱਚ ਹੈ ਉਹਨੂੰ ਇਹ ਪਤਾ ਉਹ ਸਾਰਾ ਕੁਛ। ਹੁਣ ਥੋੜ੍ਹੇ ਜਿਹੇ ਪੜ੍ਹ ਲਵਾਂ। ਮਨਪ੍ਰੀਤ ਕੌਰ ਸ਼ੇਰਗਿੱਲ, ਕਮੈਂਟ ਵੀ ਪੜ੍ਹ ਲਓ। ਪੜ੍ਹ ਲਏ ਜੀ, ਲੋ ਪੜ੍ਹ ਲਏ ਜੀ। ਹੈਲੋ ਵੀਰ ਜੀ, ਸੰਦੀਪ ਦੇ ਫਾਦਰ ਸਾਹਿਬ ਠੀਕ ਹਨ? ਅੱਜ ਕੁਛ ਠੀਕ ਹੈ ਜੀ। ਅਤੇ ਹੁਣ ਅਜੇ 2 ਦਿਨ ਮੇਰੇ ਹੋਰ ਇੱਥੇ ਹੀ ਲੱਗ ਜਾਣੇ ਮੈਨੂੰ ਲੱਗਦਾ, ਮੈਂ ਵੀ ਡਾਕਟਰ ਦੇ ਕਹਿਣ ਦੇ ਅਕੋਰਡਿੰਗ। ਬਾਕੀ ਹੋਸਪਿਟਲਾਂ 'ਚ ਤਾਂ ਤੁਹਾਨੂੰ ਪਤਾ ਹੀ ਹੈ ਵੀ ਮਰੀਜ਼ਾਂ ਦੇ ਹਾਲਾਤ ਕਿਆ, ਕਿੱਦਾਂ ਕਿੱਦਾਂ ਦੇ ਮਰੀਜ਼ ਆਉਂਦੇ ਆ ਅਤੇ ਕੀ ਕੀ ਹਾਲਾਤ ਆ। ਇਨਫੈਕਸ਼ਨ ਸਭ ਤੋਂ ਬੜੀ ਗੱਲ ਆ ਵੀ ਉਹ ਆਪਾਂ ਇੱਕ ਬਿਮਾਰੀ ਦਾ ਹੱਲ ਕਰਨ ਆਉਂਦੇ, ਪਰ ਇੱਕ ਦੋ ਹੋਰ ਅਸੀਂ ਨਾਲ ਸਹੇੜ ਲੈਂਦੇ ਹਾਂ। ਸੁਖਦੇਵ ਸਿੰਘ, ਕੀ ਹਾਲ ਆ ਵੀਰੇ? ਵੀਰ ਦਾ ਹਾਲ ਤਾਂ ਠੀਕ ਹੈ, ਪਰ ਮੌਸਮ ਦਾ ਹਾਲ ਖਰਾਬ ਆ। ਮੌਸਮ ਦੇ ਹਾਲ ਵਾਸਤੇ ਮਹਾਰਾਜ ਅੱਗੇ ਬੇਨਤੀ ਕਰੋ ਵੀ ਭਾਈ 6-6 ਮਹੀਨੇ ਦੇ ਸਾਰਿਆਂ ਦੀਆਂ ਮਿਹਨਤਾਂ ਵੀ ਉਹ ਸਾਰਿਆਂ ਦੇ ਆਪਣੇ ਆਪਣੇ ਅਰਮਾਨ ਪੂਰੇ ਕਰਨੇ ਆ, ਉਹ ਪਹੁੰਚ ਜਾਣ ਟਿਕਾਣੇ। ਪਰ ਹੁਕਮ ਹੈ ਮਹਾਰਾਜ ਦਾ, ਜਿਹੜਾ ਦਾਣਾ ਜਿਹਦੇ ਮੂੰਹ 'ਚ ਪੈਣਾ ਉੱਥੇ ਹੀ ਪੈਣਾ। ਹੁਣ ਇੱਥੇ ਮੈਂ ਹੋਸਪਿਟਲ ਦੇ ਵਿੱਚ ਆਇਆ ਵੀ 3 ਦਿਨ ਹੋ ਗਏ। ਇੱਕ ਕੁੜੀ ਸੀ, ਬੰਦਲੀ ਪਿੰਡ ਆ ਇੱਥੇ ਸਮਰਾਲੇ ਕੋਲ ਨੂੰ, ਵੀ ਉਹ ਐਡਮਿਟ ਸੀ ਸਾਡੇ ਨਾਲੇ ਕਮਰੇ ਦੇ ਵਿੱਚ। ਉਹਨਾਂ ਦੇ ਘਰ ਤੋਂ, ਉਹਦੀ ਮਾਸੀ ਦੇ ਘਰ ਤੋਂ ਪ੍ਰਸ਼ਾਦਾ ਬਣ ਕੇ ਆਉਂਦਾ ਸੀ, ਅਸੀਂ ਛਕਦੇ ਸੀ, ਹੈਂ। ਅਤੇ ਉਹਨਾਂ ਦੇ ਪਿੰਡ ਤੋਂ ਪ੍ਰਸ਼ਾਦਾ ਬਣ ਕੇ ਆਉਂਦਾ ਸੀ, ਉਹ ਅਸੀਂ ਛਕਿਆ। ਕਿਹਨੇ ਬੀਜੇ, ਕਿਹਨੇ ਵੱਢੇ, ਕਿਹਨੇ ਬਣਾਏ, ਕਿਹਨੇ ਖਾਏ, ਇਹ ਕਦੇ ਸੋਚਿਆ ਵੀ ਨਹੀਂ ਸੀ, ਦਿਮਾਗ ਦੇ ਵਿੱਚ ਵੀ ਨਹੀਂ ਸੀ ਵੀ ਇੱਥੇ ਐਡਮਿਟ ਹੋਵਾਂਗੇ, ਇੱਦਾਂ ਸਾਨੂੰ ਉੱਥੇ ਤੇ ਪ੍ਰਸ਼ਾਦਾ ਬਣ ਕੇ ਆਊਗਾ, ਉਹਨਾਂ ਦਾ ਬਣ ਕੇ ਆਊਗਾ, ਉਹ ਸਾਡੇ ਵਾਸਤੇ ਵੀ ਨਾਲ ਮੰਗਾਉਂਗੇ। ਹੈਂ, ਰਾਜਮਾਂਹ ਦੀ ਉਹਨਾਂ ਦੀ ਸਬਜ਼ੀ, ਪ੍ਰਸ਼ਾਦੇ ਉਹਨਾਂ ਦੇ, ਅਚਾਰ, ਕਿਹਨੇ ਅੰਬ ਵੱਢੇ, ਕਿਹਨੇ ਬਣਾਏ, ਕਿੱਧਰ ਤੇ ਕਿੱਧਰ ਤੇ ਗੁਰੂ ਮਹਾਰਾਜ ਨੇ ਇਹ ਬਿਉਂਤਾਂ ਬਣਾਈਆਂ ਵੀਆਂ, ਇਹ ਵਾਹਿਗੁਰੂ ਹੀ ਜਾਣਦਾ। ਹੈਂ, ਵੀ ਇਹ ਕਿੱਦਾਂ ਦੇ, ਕਿੱਦਾਂ ਕਿਸੇ ਨੂੰ ਮਿਲਣਾ। ਜਿਸ ਟਾਈਮ ਅਸੀਂ ਕਮਰੇ 'ਚ ਐਂਟਰ ਹੋਏ ਨਾ, ਉਹ ਪਤਾ ਨਹੀਂ ਉਹ ਕੁੜੀ ਕਹਿੰਦੀ ਅਸੀਂ ਸੋਚਿਆ ਵੀ ਇਹਨਾਂ ਦਾ ਤਾਂ ਬਾਹਲਾ ਹੀ ਐਟੀਟਿਊਡ ਜਿਹਾ ਵੀ ਇਹ ਬੰਦੇ, ਹੈਂ, ਸਾਡੇ ਨਾਲ ਕਿਵੇਂ ਟਾਈਮ ਕੱਟੂਗੇ। ਉਹਨਾਂ ਨੇ ਵੀ ਵਿਚਾਰਿਆਂ ਨੇ 2 ਦਿਨ ਸਾਡੇ ਨਾਲ ਇੱਥੇ ਕਮਰੇ ਦੇ ਵਿੱਚ ਲਾਉਣੇ ਸੀ। ਪਰ ਜਦ ਅਸੀਂ ਉਹਨਾਂ ਨਾਲ ਘੁਲੇ ਮਿਲੇ ਵੀ ਹੁਣ ਐਂ ਹੋ ਗਿਆ ਉਹਨਾਂ ਨੂੰ ਅੱਜ ਛੁੱਟੀ ਹੋਈ ਵੀ, ਵੀ ਪਤਾ ਨਹੀਂ ਸਾਡਾ ਕਿਵੇਂ ਟਾਈਮ ਨਿਕਲੂਗਾ ਹੁਣ ਉਰੇ ਹੌਸਪੀਟਲ ਦੇ ਵਿੱਚ 2 ਦਿਨ। ਪਰ ਹੌਸਪੀਟਲ ਦੇ ਵਿੱਚ ਕਿਹੜੇ ਕਿਸੇ ਕੋਈ ਉਹ ਹੋਊਗਾ ਹੌਸਪੀਟਲ ਜਿੱਥੇ ਕੋਈ ਬੈੱਡ ਫ੍ਰੀ ਹੋਊਗਾ। ਇੱਕ ਤਾਂ ਫਲੂ ਚੱਲ ਰਿਹਾ ਜੀ ਬਹੁਤ, ਡੇਂਗੂ ਮਲੇਰੀਏ ਜੇ ਵਾਲਾ ਚੱਲ ਰਿਹਾ, ਉੱਪਰ ਤੇ ਮੌਸਮ ਆ, 2 ਦਿਨ ਗਰਮੀ ਨੇ ਉਹ ਬੁਰਾ ਹਾਲ ਕਰਿਆ ਵੀ ਪੰਜਾਬ ਦੇ ਵਿੱਚ ਪੁੱਛੋ ਕੁਛ ਨਾ, ਚੰਗੇ ਚੰਗੇ ਬੰਦਿਆਂ ਨੂੰ ਤਰੇਲੀਆਂ ਲਿਆ ਤੀ। ਹੈਂ, ਅਤੇ ਹੋਸਪਿਟਲਾਂ 'ਚ ਨੱਠੇ ਫਿਰਦੇ ਆ, ਕਿਸੇ ਨੂੰ ਬੁਖਾਰ, ਕਿਸੇ ਨੂੰ ਕੁਛ, ਕਿਸੇ ਨੂੰ ਲੂਜ਼ ਮੋਸ਼ਨ, ਕਿਸੇ ਨੂੰ ਮਲੇਰੀਆ। ਮੈਂ ਕਹਿੰਦਾ ਉਹਨਾਂ ਨੂੰ ਛੁੱਟੀ ਤਾਂ ਡਾਕਟਰ 9 ਵਜੇ ਕਹਿ ਕੇ ਗਿਆ ਵੀ ਤੁਹਾਨੂੰ ਛੁੱਟੀ ਕਰਨੀ। ਉਹ ਜਿਹੜੀ ਕੁੜੀ ਸੀ ਸਾਡੇ ਨਾਲ ਐਡਮਿਟ, 10 ਵਜੇ ਨੂੰ ਸਾਈਡ ਪਰ ਬਿਠਾਲ ਤੇ ਅਤੇ ਨਾਲ ਦੀ ਨਾਲ ਅਗਲਾ ਪੇਸ਼ੈਂਟ ਸਾਡੇ ਕੋਲ ਪਾ ਤਾ ਲਿਆ ਕੇ। ਉਹ ਵੀ ਵਿਚਾਰੀ ਇੱਕ ਭੈਣ ਆਈ ਆ ਸਾਡੀ, ਉਹਨੂੰ ਵੀ ਵੋਮਟਿੰਗ ਅਤੇ ਲੂਜ਼ ਮੋਸ਼ਨ ਦੀ ਦਿੱਕਤ ਆ। ਹਾਂ, ਗਲੂਕੋਸ ਉਹਨਾਂ ਦੇ ਲਾ ਤਾ, ਪਈ ਆ ਵਿਚਾਰੀ ਅੰਦਰ ਉਹ ਵੀ, ਉਹਨਾਂ ਦਾ ਹਸਬੈਂਡ ਉਹਨਾਂ ਦੇ ਨਾਲ ਆ। ਅਤੇ ਬਾਹਰ ਮੀਂਹ ਨੇ ਪੂਰਾ ਆਪਣੀ ਝੱਟ ਲਾ ਕੇ ਹੁਣ ਬੱਦਲ ਹੁਣ ਫੇਰ ਲੱਭਦਾ ਫਿਰਦਾ ਵੀ ਕਿੱਥੇ ਕਿੱਥੇ ਮੈਂ ਗਿਰਨਾ, ਕਿੱਥੇ ਕਿੱਥੇ ਨਹੀਂ ਗਿਰਨਾ, ਪਰ ਲੰਘ ਜਾਵੇ ਤਾਂ ਠੀਕ ਆ। ਸੁਖਦੇਵ ਸਿੰਘ ਕਹਿੰਦਾ, ਦਾਣੇ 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 ਤੇ ਨਾਂ ਲਿਖਿਆ, ਕੌਣ ਕਿਸੇ ਦਾ ਖਾਂਦਾ ਵਿੱਕੀ ਵੀਰ ਜੀ। ਇਹ ਗੱਲ ਮੈਂ ਪਹਿਲਾਂ ਕਹਿ ਲਈ, ਉਹਨਾਂ ਨੂੰ ਵੀ ਮੈਂ ਕਹਿ ਲਈ, ਚਾਹੇ ਅਸੀਂ ਉਹਨਾਂ ਦੇ ਹੱਡਾਂ 'ਚ ਬੀਜਿਆ ਵਾ ਤਾਂ, ਚਾਹੇ ਸਾਡੇ ਹੱਡਾਂ 'ਚ ਉਹਨਾਂ ਨੇ ਕੁਛ ਬੀਜਿਆ ਵਾ ਤਾਂ, ਵੀ ਇਹ ਦਾਣੇ ਕਿੱਥੇ ਤੇ ਕਿੱਥੇ ਬਣ ਕੇ ਕਿਹਨੇ ਪਿਆ ਪੀਸੇ, ਕਿੱਥੇ ਤੇ ਆਟਾ ਚੱਲਿਆ, ਕਿੱਦਾਂ ਤੇ ਕਿੱਦਾਂ ਸਾਡੇ ਮੂੰਹ 'ਚ ਬੁਰਕੀ, ਮਹਾਰਾਜ ਦੇ ਹੁਕਮ ਨਾਲ ਸਾਡੇ ਮੂੰਹ 'ਚ ਬੁਰਕੀ ਪੈ ਗਈ। ਹੁਣ ਇੱਥੇ ਤੱਕ ਵੀ ਦੇਖ ਲਓ ਵੀ ਉਹਨਾਂ ਨੇ ਸਾਨੂੰ ਇਹ ਕਹਿ ਦਿੱਤਾ ਵੀ ਤੁਸੀਂ ਚਾਹੇ 2 ਦਿਨ ਉਰੇ ਹੋਰ, ਚਾਹੇ 4 ਦਿਨ, ਵੀ ਪ੍ਰਸ਼ਾਦਾ ਅਸੀਂ ਤੁਹਾਨੂੰ ਉਰੇ ਦੇ ਕੇ ਜਾਵਾਂਗੇ ਹੌਸਪੀਟਲ ਦੇ ਵਿੱਚ। ਨਾਲੇ ਹਾਲਾਂਕਿ ਉਹਨਾਂ ਦੇ ਰਿਸ਼ਤੇਦਾਰਾਂ ਨੂੰ ਛੁੱਟੀ ਹੋ ਗਈ, ਉਹ ਕੁੜੀ ਆਪਣੇ ਘਰ ਚਲ ਗਈ। ਹੈਂ, ਮਹਾਰਾਜ ਉਹਦੇ 'ਤੇ ਦਇਆ ਬਣਾ ਕੇ ਰੱਖੇ, ਜਿਹੜੀਆਂ ਵੀ ਉਹਨੂੰ ਦੁੱਖ ਰੋਗ ਆ, ਮਹਾਰਾਜ ਉਹਦੇ ਦੁੱਖ ਰੋਗ ਕੱਟੇ। ਹੈਂ, ਸਭ ਤੋਂ ਬੜੀ ਕਹਿੰਦੇ ਦਵਾਈ ਨਹੀਂ ਕੰਮ ਕਰਦੀ, ਜਿਹੜੀ ਦੁਆ ਨੇ ਕੰਮ ਕਰ ਦੇਣਾ ਸਾਡੀ ਨੇ, ਵੀ ਉਹ ਮਹਾਰਾਜ ਉਹਦੇ ਦੁੱਖ ਕੱਟੇ। ਅਤੇ ਉਹ ਵੀਰ ਜਿਹੜਾ ਅਰਜਨ ਦਾ ਸੱਕ ਦੇ ਕੇ ਗਿਆ ਸੀ, ਤੁਸੀਂ ਦੇਖਿਆ ਪਿਛਲੀ ਵੀਡੀਓ 'ਚ, ਉੱਧਰ ਰਾਜੂ ਬਾਈ ਵਾਲੀ ਵੀਡੀਓ 'ਚ ਵੀ ਉਹਦੇ ਬਲੌਗ ਦੇ ਵਿੱਚ ਹੈਗਾ। ਉਹਦੇ ਘਰ ਵੀ ਅੱਜ ਮੈਂ ਜਾ ਕੇ ਆਇਆ ਜੀ। ਉਹਨੇ ਵੀ ਬਾਈ ਨੇ ਮੈਨੂੰ ਬਹੁਤ ਜ਼ੋਰ ਲਾਇਆ। ਮੈਂ ਸੰਦੀਪ ਦੋ ਜਣੇ ਗਏ ਸੀ ਇੱਥੇ। ਡੈਡੀ ਤਾਂ ਚਲੋ ਬੈਠੇ ਹੀ ਆ, ਠੀਕ ਹੈ। ਉਹਨਾਂ ਦੇ ਅੱਜ ਬਲੱਡ ਦੇ ਟੈਸਟ ਗਏ ਹੋਏ ਆ, ਰਿਪੋਰਟ ਆਈ ਹੈ ਅਤੇ ਇਨਫੈਕਸ਼ਨ ਆ ਜਿਹੜੀ ਉਹ ਕੁਛ ਘੱਟ ਗਈ ਅਤੇ ਜਿਹੜੇ ਸੈੱਲ ਆ ਉਹ ਥੋੜ੍ਹੇ ਜਿਹੇ ਵੱਧ ਗਏ, ਇੰਪਰੂਵਮੈਂਟ ਹੋ ਗਈ। ਅਤੇ ਡਾਕਟਰ ਨੇ ਤਾਂ ਮੈਨੂੰ 3 ਦਿਨ ਕਿਹਾ ਸੀ ਵੀ 3 ਦਿਨ ਭਾਈ ਤੈਨੂੰ ਉਰੇ ਦਾਖਲ ਰਹਿਣਾ ਪੈਣਾ। ਸ਼ੁਭਰੀਤ ਕਿੱਦਾਂ? ਸ਼ੁਭਰੀਤ ਠੀਕ ਹੈ ਜੀ, ਪਰ ਥੋੜ੍ਹੀ ਜਿਹੀ ਉਹਨੂੰ ਫੀਵਰ ਦੀ ਸ਼ਿਕਾਇਤ ਆ ਗਈ, ਉਹਦੀ ਦਵਾਈ ਹੁਣ ਚੱਲ ਰਹੀ ਹੈ। ਹੋਸਪਿਟਲਾਂ ਦੇ ਵਿੱਚ ਤਾਂ ਆਹੀ ਕੁਛ ਹੈ ਜੀ, ਇਨਫੈਕਸ਼ਨ ਤਾਂ ਇਨਫੈਕਸ਼ਨ ਹੈ, ਜਿੰਨਾ ਮਰਜ਼ੀ ਬੰਦਾ ਉਹ 'ਤੇ ਬਚੀ ਜਾਵੇ, ਪਰ ਕਿਆ ਕਰ ਸਕਦੇ, ਮਜਬੂਰੀ ਦਾ ਨਾਂ ਸ਼ੁਕਰੀਆ ਕਹਿੰਦੇ। ਉਹਨੂੰ ਫਿਰ ਵੀ ਰੀਤ ਨੂੰ ਅਸੀਂ ਬਚਾਉਂਦੇ ਹੈਗੇ ਹਾਂ, ਪਰ ਹੁਣ ਨਿਆਣੇ ਨੂੰ ਕਿੱਥੇ ਕਿੱਥੇ ਤੇ ਰੋਕ ਸਕਦੇ ਹਾਂ।
ਹੁਣ ਦੇਖਦੇ ਹਾਂ ਅੱਗੇ। ਡਾਕਟਰ ਨੇ ਮੈਨੂੰ 2 ਦਿਨ ਹੋਰ ਕਹਿ ਦਿੱਤਾ ਵੀ 2 ਦਿਨ ਵੀ ਜਿਹੜੀ ਇਹਨਾਂ ਨੂੰ ਅਸੀਂ ਇਨਫੈਕਸ਼ਨ ਤੋਂ ਡੋਜ਼ ਦੇ ਰਹੇ ਸੀ ਵੀ ਬਹੁਤ ਸਟਰੋਂਗ ਸੀ, ਉਹਨੂੰ ਹੌਲੀ ਹੌਲੀ ਘਟਾਉਂਦੇ ਘਟਾਉਂਦੇ ਘਟਾ ਸਕਦੇ, ਵੀ ਇੱਕੋ ਲਖਤ ਨਹੀਂ ਘਟਾ ਸਕਦੇ। ਸੰਦੀਪ ਕਿੱਥੇ ਹੈ ਵੀਰੇ? ਸੰਦੀਪ ਅੰਦਰ ਹੈ ਜੀ, ਹੋਸਪਿਟਲ ਦੇ ਅੰਦਰ ਪਈ ਆ ਉਹ। ਮੈਂ ਬਾਹਰ ਖੜ੍ਹਾ, ਲਾਈਟ ਭੱਜੀ ਹੋਈ ਆ ਅਤੇ ਜਿਹੜੇ ਸਾਡੇ ਨਾਲ ਪੇਸ਼ੈਂਟ ਆਏ ਆ, ਉਹ ਕਿੱਦਾਂ ਦਾ ਸੁਭਾਅ ਉਹਨਾਂ ਦਾ, ਕਿੱਦਾਂ ਦਾ ਨਹੀਂ, ਹੁਣ ਮੈਂ ਉੱਥੇ ਲੈਬ ਦੇ ਵਿੱਚ ਅੰਦਰ ਜਾ ਨਹੀਂ ਸਕਦਾ। ਸਭ ਦੀ ਆਪਣੀ ਆਪਣੀ ਪ੍ਰਾਈਵੇਟ ਹੁੰਦੀਆਂ ਥੋੜ੍ਹੀਆਂ ਜਿਹੀਆਂ। ਮੈਂ ਫਿਰ ਚਲੋ, ਮੈਂ ਚਲੋ ਇੱਥੇ ਬੈਠੇ ਬੈਠੇ ਮੇਰਾ ਟਾਈਮ ਨਹੀਂ ਸੀ ਲੰਘ ਰਿਹਾ ਅਤੇ ਮੀਂਹ ਵੀ ਕਹਿੰਦਾ ਤੁਹਾਡਾ ਦੇਣਾ ਕਿਆ ਹੈ। ਮੈਂ ਵੀ ਹੁਣ ਭਾਈ ਕਿਆ ਦੇਣਾ ਕਿਆ ਨਹੀਂ, ਇਹ ਤਾਂ ਹੁਣ ਪਰਮਾਤਮਾ ਹੀ ਜਾਣਦਾ। ਕਿਹੜਾ ਦਾਣਾ ਮੂੰਹ 'ਚ ਪੈਣਾ, ਕਿਹੜਾ ਖੇਤ 'ਚ ਰਹਿ ਜਾਣਾ, ਇਹ ਵੀ ਪਰਮਾਤਮਾ ਹੀ ਜਾਣਦਾ। ਬਸ ਆਪਾਂ ਤਾਂ ਅਰਦਾਸਾਂ ਬੇਨਤੀ ਕਰ ਸਕਦੇ ਵਾਹਿਗੁਰੂ ਅੱਗੇ ਵੀ ਕਰ ਤਰਸ ਭਾਈ ਜ਼ਿਮੀਂਦਾਰਾਂ 'ਤੇ। ਛੋਟੇ ਬੜੇ ਸਾਰਿਆਂ ਨੇ 6-6 ਮਹੀਨੇ ਦੀ ਮਿਹਨਤ ਕਰੀ ਹੋਈ ਆ। ਮਿਹਨਤ ਵੀ ਇਸ ਹਿਸਾਬ ਨਾਲ ਕਰੀ ਹੋਈ ਭਈ ਇਹ ਆਪਣੀ ਲਾ ਕੇ ਪੈਸੇ ਲੈ ਗਏ, ਰੇਹਾਂ ਸਪਰੇਹਾਂ ਵਾਲਿਆਂ ਨੇ ਆਪਣੇ ਲੈ ਲੈਣੇ ਹੈਂ। ਅਤੇ ਹੁਣ ਜਿਹੜੀ ਬੱਚਤ ਆ ਸਾਡੀ, ਉਹ ਪਈ ਆ ਇਸ ਟਾਈਮ ਖੇਤਾਂ।